ਆਏ ਹੋ ਤੁਸੀਂ ਤਰਨਤਾਰਨ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੇ ਬਹੁਤੇ ਤੇ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜੋ ਕਿ ਸਿਦਕ ਦੀ, ਧੀਰਜ ਦੀ, ਜਰਨ ਸ਼ਕਤੀ ਦੀ ਇੱਕ ਮੂਰਤ ਨੇ, ਜਿਨ੍ਹਾਂ ਦੀ ਸ਼ਹਾਦਤ ਨੇ ਆਗਾਜ਼ ਕਰ ਦਿੱਤਾ ਇੱਕ ਮੀਰੀ ਪੀਰੀ ਤੇ ਸਿਧਾਂਤ ਦਾ, ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਰੂਪ ਦੇ ਵਿੱਚ ਜਿਹੜਾ ਮਗਰੋਂ ਆਗਾਜ਼ ਹੋਇਆ ਹੈ। ਸੰਤ ਸਿਪਾਹੀ ਦਾ ਜਿਹੜਾ ਸੰਕਲਪ ਜਿਹੜਾ ਹੈ, ਉਹਨਾਂ ਦੇ ਜਿਹੜੇ ਸ਼ਹਾਦਤ ਤੋਂ ਬਾਅਦ ਜਿਹੜਾ ਹੈ ਉਹ ਆਗਾਜ਼ ਹੋਇਆ ਤੇ ਅੱਜ ਉਹਨਾਂ ਦੇ ਪਾਵਨ ਦਿਹਾੜੇ ਨੂੰ ਸਮਰਪਿਤ, ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਨਿਸ਼ਾਨੇ ਖਾਲਸਾ ਗਰੁੱਪ ਤਰਨਤਾਰਨ ਵੱਲੋਂ ਤੇ ਇੱਕ ਤਾਂ ਜਿੱਥੇ ਵਾਤਾਵਰਨ ਨੂੰ ਮੁੱਖ ਰੱਖਦਿਆਂ ਬੂਟਿਆਂ ਦਾ ਲੰਗਰ ਲਾਇਆ ਜਾ ਰਿਹਾ, ਉਧਰ ਠੰਡੀ ਮਿੱਠੀ ਛਬੀਲ ਦਾ ਵੀ ਲੰਗਰ ਜਿਹੜਾ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦੀ ਹੈ ਤੇ ਇਸ ਤਪਦੀ ਗਰਮੀ ਦੇ ਵਿੱਚ, ਬਲਦੀ ਗਰਮੀ ਦੇ ਵਿੱਚ ਸਾਡੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੱਤੀ ਤਵੀ ਤੇ ਬਹਿ ਕੇ ਤੇ ਸਿਰ ਦੇ ਵਿੱਚ ਰੇਤਾ ਪਵਾ ਕੇ ਤੇ ਸ਼ਹੀਦ ਹੋਏ ਸਨ। ਸੋ ਇਸ ਗਰਮੀ ਦੇ ਵਿੱਚ ਜਿੱਥੇ ਠੰਡੇ ਮਿੱਠੇ ਜਲ ਦਾ ਜਿਹੜਾ ਹੈ ਉਹ ਲੰਗਰ ਲਗਾਇਆ ਜਾ ਰਿਹਾ, ਉਸ ਦੇ ਨਾਲ ਨਾਲ ਹੀ ਬੂਟਿਆਂ ਦਾ ਲੰਗਰ, ਕਿਉਂਕਿ ਵਾਤਾਵਰਨ ਦਾ ਇਹ ਜਿਹੜਾ ਇਹ ਕਿਉਂਕਿ ਆਪਣਾ ਸੰਕਲਪ ਜੋ ਸਿੱਖਾਂ ਦਾ ਹੈ ਉਹ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦੇ ਭਲੇ ਦਾ ਜਿੱਧਰ ਉਹਦੇ ਵਿੱਚ ਹੀ ਵਾਤਾਵਰਨ ਵੀ ਆਉਂਦਾ, ਕਿਉਂਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਿਵਸ ਰਾਤੋ ਦਾਇ ਦਾਇਆ ਖੇਲੇ ਸਗਲ ਜਗਤ। ਸੋ ਇਸ ਕਰਕੇ ਵਾਤਾਵਰਨ ਨੂੰ ਮੁੱਖ ਰੱਖਦੇ ਹਾਂ, ਜੋ ਕਿ ਸਿੱਖ ਦਾ ਇੱਕ ਆਪਣਾ ਫਰਜ਼ ਵੀ ਬਣਦਾ, ਪੰਜਾਬੀਆਂ ਦਾ ਆਪਣਾ ਫਰਜ਼ ਬਣਦਾ ਹੈ, ਉਧਰ ਬੂਟਿਆਂ ਦਾ ਲੰਗਰ ਵੀ ਲਗਾਇਆ ਜਾ ਰਿਹਾ ਹੈ। ਸੋ ਮੈਂ ਨਿਸ਼ਾਨੇ ਖਾਲਸਾ ਗਰੁੱਪ ਦਾ ਧੰਨਵਾਦ ਵੀ ਕਰਦਾ, ਕਿਉਂਕਿ ਛਬੀਲ ਲਾਣਾ ਇੱਕ ਗੱਲ ਹੈ, ਉਹ ਤੋਂ ਅੱਗੇ ਇੱਕ ਸਟੈਪ ਲਾਣਾ ਉਹ ਇੱਕ ਬਹੁਤ ਵੱਡੀ ਗੱਲ ਹੈ। ਸੋ ਇਸ ਕਰਕੇ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਹੈ ਕਿ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੋ ਇਤਿਹਾਸ ਹੈ, ਜੋ ਗੁਰਬਾਣੀ ਦਾ ਵੀ ਜੋ ਨਿਚੋੜ ਹੈ, ਉਹ ਆਪਣੇ ਬੱਚਿਆਂ ਤੱਕ ਪਹੁੰਚਾਈਏ, ਇਤਿਹਾਸ ਆਪਣੇ ਬੱਚਿਆਂ ਤੱਕ ਪਹੁੰਚਾਈਏ, ਤਾਂ ਕਿ ਇਸ ਇਤਿਹਾਸ 'ਚੋਂ ਇਹਨਾਂ ਦਿਹਾੜੇ ਮਨਾਉਣ ਦਾ ਫਾਇਦਾ ਤਾਂ ਹੈ। ਕਹਿੰਦੇ ਕਿ ਜਿਨ ਕੀ ਜਿਨ ਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਸਮਝਾ ਕਰੋ। ਸੋ ਜੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਲਈ ਸੰਕਲਪ ਤੇ ਸਿਧਾਂਤ ਬਖਸ਼ਿਸ਼ ਕਰਕੇ ਗਏ ਨੇ, ਗੁਰਬਾਣੀ ਸਾਨੂੰ ਬਖਸ਼ਿਸ਼ ਕਰਕੇ ਗਏ ਨੇ, ਸੇਧ ਬਖਸ਼ਿਸ਼ ਕਰਕੇ ਗਏ ਨੇ, ਇਤਿਹਾਸ ਬਖਸ਼ ਕੇ ਗਏ ਨੇ, ਉਹ ਇਤਿਹਾਸ ਜੋ ਹਜ਼ਾਰਾਂ ਸਾਲਾਂ ਤੋਂ ਜਿਉਂਦੀਆਂ ਕੌਮਾਂ ਉਹਨਾਂ ਕੋਲ ਨਹੀਂ ਹੈ, ਜੋ ਸਿੱਖ ਪੰਥ ਦੇ ਕੋਲ ਇਤਿਹਾਸ ਹੈ, ਸਿੱਖ ਕੌਮ ਦੇ ਕੋਲ, ਸਿੱਖ ਧਰਮ ਦੇ ਕੋਲ ਇਤਿਹਾਸ ਹੈ। ਸੋ ਉਸ ਨੂੰ ਅਗਾਂਹ ਵਾਲੀ ਪੀੜ੍ਹੀ ਤੱਕ ਵੀ ਜਿਹੜਾ ਟਰਾਂਸਲੇਟ ਕਰਨਾ ਚਾਹੀਦਾ ਹੈ, ਤਾਂ ਕਿ ਜਿਹੜੇ ਬੂਟੇ ਅਸੀਂ ਵੰਡਦੇ ਪਏ ਹਾਂ ਉਹ ਤਾਂ ਚੜ੍ਹਦੀ ਕਲਾ ਦੇ ਨਾਲ ਵੰਡੇ ਜਾਣ, ਉਹ ਲੋਕੀ ਘਰਾਂ 'ਚ ਲਾਉਣ ਤੇ ਹਰੇ ਭਰੇ ਹੋਣ, ਪਰ ਸਿੱਖ ਕੌਮ ਦੇ ਜਿਹੜਾ ਬੂਟਾ ਉਹਨੇ ਹਰੇ ਭਰੇ ਆਪਣੇ ਗੁਰਬਾਣੀ ਤੇ ਇਤਿਹਾਸ ਦੇ ਨਾਲ ਰਹਿਣਾ। ਸੋ ਮੈਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਕਿ ਇਸ ਇਤਿਹਾਸ ਨੂੰ ਵੱਧ ਤੋਂ ਵੱਧ ਆਪਾਂ ਅਗਾਂਹ ਵਾਲੀ ਜਿਹੜੀ ਪੀੜ੍ਹੀ ਹੈ ਉਹ ਤੱਕ ਪਹੁੰਚਾਈਏ। ਤਾਂ ਮੈਂ ਭਾਈ ਗੁਰਪ੍ਰੀਤ ਸਿੰਘ ਜੀ ਦਾ ਖਾਸ ਕਰਕੇ ਧੰਨਵਾਦ ਕਰਦਾ ਹਾਂ, ਇਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ ਤੇ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਜਿਹੜੀ ਹੈ ਪਾਕ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ।
ਬੜਾ ਮਹਾਨ ਲੰਗਰ ਜਿਹਾ ਲਗਾਇਆ ਜਾ ਰਿਹਾ, ਬੂਟਿਆਂ ਲੰਗਰ ਲਗਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅ, ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬਹੁਤ ਸੇਵਾ ਦੇ ਪੁੰਜ ਗੁਰੂ ਅਰਜਨ ਪ੍ਰਤੱਖ ਔਰ ਪੰਚਮ ਪਾਤਸ਼ਾਹ ਜੀ ਦੀ ਸ਼ਹੀਦੀ ਨੂੰ ਸਮਰਪਿਤ ਦੁਨੀਆ ਦੇ ਕੋਨੇ-ਕੋਨੇ ਤੇ ਜਿੱਥੇ ਵੀ ਸਿੱਖ ਕੌਮ ਵਸਦੀ ਹੈ, ਉੱਥੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਔਰ ਲੰਗਰ ਜਿਹੜੇ ਆ ਵਰਤਾਏ ਜਾਂਦੇ ਨੇ। ਔਰ ਇਹ ਕਿਉਂ ਵਰਤਾਏ ਜਾਂਦੇ ਨੇ? ਕਿਉਂਕਿ ਗੁਰੂ ਅਰਜਨ ਦੇਵ ਸਾਹਿਬ ਜੀ ਆਪਣੇ ਹੱਥੀਂ ਆਪ ਸੇਵਾ ਕਰਿਆ ਕਰਦੇ ਸਨ ਔਰ ਉਹਨਾਂ ਦੀ ਸੋਚ ਨੂੰ ਪਹਿਰਾ ਦਿੰਦਿਆਂ ਹੋਇਆਂ ਅੱਜ ਸਿੱਖ ਕੌਮ ਦੁਨੀਆ ਦੇ ਕੋਨੇ-ਕੋਨੇ ਤੇ ਛਬੀਲਾਂ ਲਾ ਕੇ ਸੇਵਾ ਕਰ ਰਹੀ ਹੈ। ਔਰ ਅੱਜ ਸਾਡੇ ਅਹ, ਅਸੀਂ ਬੜਾ ਮਾਣ ਮਹਿਸੂਸ ਕਰ ਰਹੇ ਹਾਂ ਕਿ ਉਹ ਗੁਰਸਿੱਖ ਰੂਹਾਂ ਜਿਨ੍ਹਾਂ ਦੇ ਦਰਸ਼ਨ ਕਰਨ ਲਈ ਅਸੀਂ ਤਰਸਦੇ ਹਾਂ, ਅੱਜ ਉਹ ਰੂਹਾਂ ਸਾਡੇ ਕੋਲ ਚੱਲ ਕੇ ਆਈਆਂ। ਅਸੀਂ ਬੜੇ ਭਾਗਾਂ ਵਾਲੇ ਹਾਂ ਕਿ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੇ ਪੋਤਰਾ ਅਹ ਭਾਈ ਕੰਵਰ ਚੜਤ ਸਿੰਘ ਜੀ ਸਾਡੇ ਕੋਲ ਪਹੁੰਚੇ ਨੇ ਔਰ ਅਸੀਂ ਅਹ ਸਾਰਾ ਪਰਿਵਾਰ, ਅਸੀਂ ਸਾਰੀ ਨਿਸ਼ਾਨੇ ਖਾਲਸਾ ਗਰੁੱਪ ਗਦਗਦ ਹੋ ਗਏ ਹਾਂ। ਇੰਨਾ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਛੋਟੀ ਜਿਹੀ ਬੇਨਤੀ ਕੀਤੀ ਸੀ ਭਾਈ ਚੜਤ ਸਿੰਘ ਨੂੰ ਔਰ ਇਹ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਵੀ ਨੇ ਔਰ ਪੰਜਾਬ ਨੂੰ ਔਰ ਸਾਡੀ ਕੌਮ ਨੂੰ ਬੜੇ ਵੱਡੇ ਉਪਰਾਲੇ ਕਰਦੇ ਰਹਿੰਦੇ ਨੇ। ਔਰ ਅਸੀਂ ਵੀ ਆਸ ਦਵਾਉਂਦੇ ਹਾਂ ਭਾਈ ਸਾਹਿਬ ਨੂੰ ਕਿ ਨਿਸ਼ਾਨੇ ਖਾਲਸਾ ਗਰੁੱਪ ਬਿਲਕੁਲ ਭਾਈ ਸਾਹਿਬ ਤੁਹਾਡੇ ਨਾਲ ਆ, ਜਿੱਥੇ ਵੀ ਸਾਡੀ ਤੁਹਾਨੂੰ ਯਾਦ ਹੋਵੇ ਆਵਾਜ਼ ਮਾਰੋ, ਅਸੀਂ ਪਹੁੰਚਾਂਗੇ। ਔਰ ਅਸੀਂ ਬੜਾ ਮਾਣ ਮਹਿਸੂਸ ਕਰ ਰਹੇ ਹਾਂ ਕਿ ਭਾਈ ਸਾਹਿਬ ਪਹੁੰਚੇ ਆ। ਅਸੀਂ ਧੰਨਵਾਦ ਕਰਦੇ ਹਾਂ ਭਾਈ ਕੰਵਰ ਚੜਤ ਸਿੰਘ ਜੀ ਉਹਨਾਂ ਦਾ ਤੇ ਜੀ ਆਇਆਂ ਨੂੰ ਕਰਦੇ ਹਾਂ ਨਿਸ਼ਾਨੇ ਖਾਲਸਾ ਗਰੁੱਪ ਵੱਲੋਂ। ਹੁਣ ਬੂਟਿਆਂ ਦਾ ਲੰਗਰ ਭਾਈ ਚੜ੍ਹਤ ਸਿੰਘ ਜੀ ਜਿਹੜੇ ਆ ਉਹ ਆਪ ਅ, ਸਟੇਜ ਦੇ ਉੱਤੇ ਸੰਗਤਾਂ ਨੂੰ ਵਰਤਾਉਣਗੇ ਔਰ ਸੰਗਤਾਂ ਜਿਹੜਾ ਬੂਟਿਆਂ ਦਾ ਲੰਗਰ ਛਕਣਗੀਆਂ। ਔਰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਵੀ ਪਰਿਵਾਰ ਬੂਟੇ ਲੈ ਕੇ ਜਾਣਗੇ, ਉਹ ਆਪਣੇ ਬੱਚਿਆਂ ਵਾਂਗੂ, ਆਪਣੇ ਪੁੱਤਾਂ ਵਾਂਗੂ ਬੂਟਿਆਂ ਦੀ ਸੇਵਾ ਕਰਨ ਔਰ ਬੂਟਿਆਂ ਦੀ ਰੇਖ ਦੇਖ ਕਰਕੇ ਆਪਾਂ ਆਪਣੇ ਸਮਾਜ ਨੂੰ ਹਰਾ ਭਰਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।